ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਸਿਹਤ ਸੰਬੰਧੀ ਜਾਣਕਾਰੀ ਨੂੰ ਲੈ ਕੇ ਕਿ ਸਾਡੀ ਸਿਹਤ ਦੇ ਵਾਸਤੇ ਘਿਓ ਕਿੰਨਾ ਕੁ ਜ਼ਰੂਰੀ ਹੈ ਜਾਂ ਸਾਡੀ ਸਿਹਤ ਲਈ ਕਿੰਨਾ ਕੁ ਹਾਨੀਕਾਰਕ ਹੋ ਸਕਦਾ ਹੈ, ਕਿਉਂਕਿ ਜਿਹੜੇ ਘਿਓ ਖਾਣ ਦੇ ਸ਼ੌਕੀਨ ਨੇ ਉਹਨਾਂ ਦੇ ਲਈ ਇਹ ਰਿਪੋਰਟ ਕਾਫੀ ਖਾਸ ਰਹਿਣ ਵਾਲੀ ਹੈ, ਕਿਉਂਕਿ ਇਸ ਰਿਪੋਰਟ ਦੇ ਜ਼ਰੀਏ ਅਸੀਂ ਤੁਹਾਨੂੰ ਇੱਕ ਖਾਸ ਜਾਣਕਾਰੀ ਜ਼ਰੂਰ ਦੇਵਾਂਗੇ ਅਤੇ ਜੋ ਮਾਹਿਰ ਡਾਕਟਰ ਨੇ ਉਹਨਾਂ ਨੇ ਘਿਓ ਦੀ ਮਾਤਰਾ ਦੇ ਸੇਵਨ ਕਰਨ ਨੂੰ ਕੀ ਕੁਝ ਕਿਹਾ, ਉਹ ਵੀ ਤੁਹਾਨੂੰ ਜ਼ਰੂਰ ਅਸੀਂ ਇਸ ਪੂਰੀ ਵੀਡੀਓ ਦੇ ਜ਼ਰੀਏ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ, ਕਿਉਂਕਿ ਦੇਖਿਆ ਜਾਂਦਾ ਹੈ ਕਿ ਪੁਰਾਣੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੁਰਾਣੇ ਸਮੇਂ ਦੇ ਵਿੱਚ ਘਿਓ ਦਾ ਸੇਵਨ ਬਹੁਤ ਜ਼ਿਆਦਾ ਕੀਤਾ ਜਾਂਦਾ ਸੀ, ਇੱਥੋਂ ਤੱਕ ਕਿ ਲੋਕ ਘਿਓ ਨੂੰ ਡੀਕ ਲਾ ਕੇ ਵੀ ਪੀ ਜਾਂਦੇ ਸਨ। ਪਰ ਅੱਜ ਦੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਘਿਓ ਦੀ ਮਾਤਰਾ ਉਹ ਘਟਦੀ ਜਾ ਰਹੀ ਹੈ, ਕਿਉਂਕਿ ਲੋਕਾਂ ਦਾ ਮੰਨਣਾ ਕਿ ਘਿਓ ਨਾਲ ਕਾਫੀ ਬਿਮਾਰੀਆਂ ਜਿਹੜੀਆਂ ਕਿ ਲੱਗਦੀਆਂ ਨੇ, ਜਿਸ ਕਰਕੇ ਲੋਕ ਹੁਣ ਘਿਓ ਦਾ ਸੇਵਨ ਘਟਾ ਰਹੇ ਨੇ। ਦੂਜੇ ਪਾਸੇ ਇੱਕ ਕਾਰਨ ਇਹ ਵੀ ਹੈ ਕਿਉਂਕਿ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਘਿਓ ਹੁੰਦੇ ਸੀ ਉਹ ਪੂਰੇ ਸ਼ੁੱਧ ਹੁੰਦੇ ਸੀ, ਪਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਪਾਈ ਜਾਂਦੀ ਹੈ। ਤਾਂ ਘਿਓ ਦੀ ਗੱਲ ਕੀਤੀ ਜਾਵੇ ਤਾਂ ਘਿਓ ਦੇ ਵਿੱਚ ਵੀ ਕਈ ਤਰ੍ਹਾਂ ਦੀ ਮਿਲਾਵਟ ਦੇਖਣ ਨੂੰ ਮਿਲਦੀ ਹੈ। ਅਸੀਂ ਅਕਸਰ ਹੀ ਖਬਰਾਂ ਜਿਹੜੀਆਂ ਕਿ ਦੇਖਦੇ ਰਹਿੰਦੇ ਹਾਂ, ਉਸਦੇ ਚੱਲਦੇ ਇਸ ਕਰਕੇ ਵੀ ਲੋਕ ਡਰਦੇ ਨੇ ਕਿ ਘਿਓ ਦਾ ਸੇਵਨ ਕਰਨ ਨਾਲ ਕਿਤੇ ਉਹਨਾਂ ਨੂੰ ਕੋਈ ਬਿਮਾਰੀ ਦਾ ਸਾਹਮਣਾ ਨਾ ਕਰਨਾ ਪੈ ਜਾਵੇ, ਕਿਉਂਕਿ ਦੇਖਿਆ ਜਾਂਦਾ ਹੈ ਕਿ ਲੋਕ ਬਿਮਾਰੀਆਂ ਦੇ ਡਰ ਤੋਂ ਜਿਹੜਾ ਘਿਓ ਦਾ ਸੇਵਨ ਉਹ ਘੱਟ ਕਰਦੇ ਨੇ। ਪਰ ਘਿਓ ਦਾ ਸੇਵਨ ਸਾਨੂੰ ਕਰਨਾ ਚਾਹੀਦਾ ਹੈ, ਕਿੰਨਾ ਕੁ ਕਰਨਾ ਚਾਹੀਦਾ, ਕਿੰਨਾ ਲਈ ਇਹ ਜ਼ਰੂਰੀ ਹੈ, ਕਿੰਨਾ ਦੇ ਲਈ ਇਹ ਹਾਨੀਕਾਰਕ ਹੈ, ਇਸ ਬਾਰੇ ਜਿਹੜੀ ਕਿ ਡਾਕਟਰ ਆ, ਡਾਇਟੀਸ਼ੀਅਨ ਡਾਕਟਰ ਨੇ ਰਸਿਕਾ ਮਥੁਰ, ਜਿਨ੍ਹਾਂ ਨੇ ਇਸ ਦੀ ਪੂਰੀ ਜਾਣਕਾਰੀ ਦਿੱਤੀ ਹੈ ਕਿ ਆਖਰ ਕਿਹੜੇ ਲੋਕ ਨੇ ਜਿਹੜੇ ਕਿ ਘਿਓ ਦਾ ਸੇਵਨ ਕਰ ਸਕਦੇ ਨੇ ਅਤੇ ਕਿਹੜੇ ਲੋਕ ਘਿਓ ਦਾ ਸੇਵਨ ਨਹੀਂ ਕਰ ਸਕਦੇ। ਉਸਨੇ ਪੂਰੀ ਜਾਣਕਾਰੀ ਜਿਹੜੀ ਦੱਸੀ ਹੈ, ਕਿਉਂਕਿ ਇਹ ਮੁੰਬਈ ਦੇ ਡਾਕਟਰ ਨੇ, ਕਾਫੀ ਮਾਹਿਰ ਡਾਕਟਰ ਨੇ ਜਿਨ੍ਹਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਰਸਿਕਾ ਡਾਕਟਰ ਦਾ ਕਹਿਣਾ ਹੈ ਕਿ ਜਿਹੜੇ ਕਿ ਲੋਕ ਪੂਰੀ ਤਰੀਕੇ ਦੇ ਨਾਲ ਸਿਹਤਮੰਦ ਨੇ ਉਹਨਾਂ ਦੇ ਲਈ ਘਿਓ ਹਾਨੀਕਾਰਕ ਨਹੀਂ ਹੁੰਦਾ, ਕਿਉਂਕਿ ਜਿਹੜੇ ਪੂਰੀ ਤਰ੍ਹਾਂ ਸਿਹਤ ਪੱਖੋਂ ਠੀਕ ਨੇ ਉਹਨਾਂ ਲਈ ਜਿਹੜਾ ਘਿਓ ਆ ਉਹ ਲਾਭਦਾਇਕ ਹੋ ਸਕਦਾ, ਉਸ ਨੂੰ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ ਜੇਕਰ ਉਸ ਨੂੰ ਠੀਕ ਮਾਤਰਾ ਦੇ ਵਿੱਚ ਘਿਓ ਦਾ ਸੇਵਨ ਕਰੇਗਾ। ਪਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਬਿਮਾਰੀਆਂ ਦੇ ਨਾਲ ਪੀੜਤ ਨੇ ਉਹ ਘਿਓ ਦਾ ਸੇਵਨ ਨਹੀਂ ਕਰ ਸਕਦੇ, ਉਹ ਇਸ ਦੀ ਜਿਹੜੀ ਮਾਤਰਾ ਉਸ ਨੂੰ ਜਿਹੜੀ ਕਿ ਸਮਤਾ ਇਸ ਦੀ ਉਹ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਜਿਹੜੇ ਪਹਿਲੇ ਹੀ ਪੀੜਤ ਹੁੰਦੇ ਨੇ ਕਈ ਬਿਮਾਰੀਆਂ ਤੋਂ, ਖਾਸ ਕਰਕੇ ਜਿਹੜੇ ਦਿਲ ਦੇ ਰੋਗਾਂ ਦੇ ਮਰੀਜ਼ ਨੇ ਉਹਨਾਂ ਦੇ ਲਈ ਜਿਹੜਾ ਘਿਓ ਆ ਉਹ ਹਾਨੀਕਾਰਕ ਸਾਬਤ ਹੋ ਸਕਦਾ ਹੈ। ਇਸ ਕਰਕੇ ਜਿਹੜਾ ਡਾਕਟਰ ਰਸਿਕਾ ਮਥੁਰ ਦਾ ਕਹਿਣਾ ਹੈ ਕਿ ਉਹਨਾਂ ਲੋਕਾਂ ਲਈ ਇਹ ਘਿਓ ਹਾਨੀਕਾਰਕ ਹੋ ਸਕਦਾ ਜਿਹੜੇ ਦਿਲ ਦੇ ਮਰੀਜ਼ਾਂ ਦੇ ਜਿਹੜੇ ਦਿਲ ਦੇ ਰੋਗਾਂ ਦੇ ਮਰੀਜ਼ ਨੇ।
ਸੋ ਉਹਨਾਂ ਦਾ ਕਹਿਣਾ ਕਿ ਜੇਕਰ ਇਸ ਨੂੰ ਸਹੀ ਮਾਤਰਾ ਦੇ ਵਿੱਚ ਲਿਆ ਜਾਵੇ ਤਾਂ ਇਸ ਦਾ ਕੋਈ ਨੁਕਸਾਨ ਵੀ ਨਹੀਂ ਹੋ ਸਕਦਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਲੋਕਾਂ ਦਾ ਭਾਰ ਵੀ ਬਹੁਤ ਵੱਧ ਰਿਹਾ, ਉਹਨਾਂ ਦਾ ਇੱਕ ਮੰਨਣਾ ਹੈ ਕਿ ਭਾਰ ਘਟਾਉਣ ਦੇ ਵਿੱਚ ਵੀ ਜਿਹੜਾ ਘਿਓ ਆ ਉਹ ਮਦਦਗਾਰ ਆ। ਉਹ ਕਿਸ ਤਰੀਕੇ ਦੇ ਨਾਲ? ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਸਵੇਰ ਦੀ ਰੋਟੀ ਖਾਂਦੇ ਹਾਂ, ਜੇਕਰ ਅਸੀਂ ਸਵੇਰ ਦੀ ਰੋਟੀ ਨੂੰ ਚੋਪੜ ਕੇ ਖਾਂਦੇ ਹਾਂ ਤਾਂ ਉਸ ਦੇ ਨਾਲ ਜਿਹੜਾ ਕਿ ਸਾਰਾ ਦਿਨ ਸਾਨੂੰ ਭੁੱਖ ਉਹ ਨਹੀਂ ਲੱਗਦੀ, ਜਿਸ ਕਰਕੇ ਇਹ ਕਿਤੇ ਨਾ ਕਿਤੇ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦਾ, ਕਿਉਂਕਿ ਘਿਓ ਨਾਲ ਰੋਟੀ ਚੋਪੜ ਕੇ ਥੋੜੀ ਹੈਵੀ ਹੋ ਜਾਂਦੀ ਹੈ, ਜਿਸ ਕਰਕੇ ਇਹ ਭਾਰ ਘਟਾਉਣ ਦੇ ਵਿੱਚ ਵੀ ਮਦਦ ਕਰਦਾ ਹੈ, ਡਾਕਟਰ ਰਸਿਕਾ ਦਾ ਮੰਨਣਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਥੋੜੀ ਮਾਤਰਾ ਦੇ ਵਿੱਚ ਘਿਓ ਦਾ ਸੇਵਨ ਕਰੀਏ ਤਾਂ ਇਸ ਦਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਇੱਕ ਦੋ ਚਮਚਿਆਂ ਦੇ ਘਿਓ ਦੀ ਵਰਤੋਂ ਕਰਦੇ ਹਾਂ ਤਾਂ ਇਹ ਸਿਹਤ ਲਈ ਕੋਈ ਵੀ ਹਾਨੀਕਾਰਕ ਸਾਬਿਤ ਨਹੀਂ ਹੋਵੇਗਾ। ਜੇਕਰ ਉਹ ਸਿਹਤ ਪੱਖੋਂ ਚੰਗਾ ਤਾਂ ਉਹ ਘਿਓ ਦਾ ਸੇਵਨ ਕਰ ਸਕਦਾ, ਪਰ ਜਿਹੜੇ ਦਿਲ ਦੇ ਮਰੀਜ਼ ਨੇ ਤਾਂ ਉਹਨਾਂ ਦੇ ਲਈ ਇਹ ਨੁਕਸਾਨਦਾਇਕ ਹੋ ਸਕਦਾ ਹੈ। ਇਸ ਤਰੀਕੇ ਦੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ। ਸੋ ਜਿਹੜੇ ਘਿਓ ਖਾਣ ਦੇ ਸ਼ੌਕੀਨ ਨੇ ਉਹਨਾਂ ਲਈ ਖਾਸ ਖਬਰ ਹੈ ਕਿ ਜੇਕਰ ਤੁਸੀਂ ਘਿਓ ਘਿਓ ਦਾ ਘਿਓ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਤੁਹਾਡੀ ਸਿਹਤ ਦੇ ਮੁਤਾਬਿਕ ਘਿਓ ਕਿੰਨਾ ਕੁ ਜ਼ਰੂਰੀ ਹੈ। ਉਹਨਾਂ ਦਾ ਡਾਕਟਰ ਦਾ ਕਹਿਣਾ ਹੈ ਕਿ ਜੇਕਰ ਅਸੀਂ ਸਿਹਤ ਪੱਖੋਂ ਚੰਗੀ ਤਰ੍ਹਾਂ ਠੀਕ ਹਾਂ ਤਾਂ ਅਸੀਂ ਘਿਓ ਦਾ ਸੇਵਨ ਕਰ ਸਕਦੇ ਹਾਂ, ਸਹੀ ਮਾਤਰਾ ਦੇ ਵਿੱਚ ਅਸੀਂ ਘਿਓ ਦਾ ਸੇਵਨ ਕਰ ਸਕਦੇ ਹਾਂ, ਪਰ ਜਿਹੜੇ ਮਰੀਜ਼ ਨੇ, ਜਿਹੜੇ ਕਿ ਦਿਲ ਦੇ ਰੋਗਾਂ ਦੇ ਮਰੀਜ਼ ਨੇ, ਉਹਨਾਂ ਲਈ ਘਿਓ ਨੁਕਸਾਨਦਾਇਕ। Bureau report, Punjab to Pardes.